ਸ੍ਰੋਮਣੀ ਕਮੇਟੀ ਦੇ ਸੌਵੇਂ ਸਥਾਪਨਾ ਦਿਵਸ ਦੇ ਮੌਕੇ ਕਿਸਾਨ ਜਥੇਬੰਦੀਆਂ ਬਲਬੀਰ ਸਿੰਘ ਰਾਜੇਵਾਲ ਦੇ ਨਾਲ ਕਿਸਾਨ ਆਗੂ ਜਿੱਥੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਨਤਮਸਤਕ ਹੋਣ ਲਈ ਪਹੁੰਚੇ, ਉੱਥੇ ਹੀ ਉਹਨਾਂ ਵੱਲੋਂ ਕਿਸਾਨ ਜਥੇਬੰਦੀਆਂ ਦੇ ਹੱਕ ਵਿੱਚ ਨਾਅਰਾ ਮਾਰਨ ਤੇ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਮਿਲ ਕੇ ਧੰਨਵਾਦ ਕੀਤਾ।
ਸਿੰਘ ਸਾਹਿਬ ਜੀ ਨੂੰ ਮਿਲੇ ਆ ਕਿ
ਆਪਣਾ ਨਾਮ ਦੱਸ ਕੇ ਅੱਜ ਸਿੰਘ ਸਾਹਿਬ ਨੂੰ ਤੁਸੀਂ ਮਿਲੇ ਹੋ, ਕੀ ਕਹਿਣਾ ਚਾਹ ਕਾਹਦੇ
ਬਲਬੀਰ ਸਿੰਘ ਰਾਜੇਵਾਲ, ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ। ਅ- ਅ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਪਿਛਲੇ ਦਿਨੀ ਸਾਡੇ ਅੰਦੋਲਨ ਦੇ ਸੰਬੰਧ ਵਿੱਚ ਸਾਰੇ ਸਿੱਖ ਜਗਤ ਨੂੰ ਅਪੀਲ ਕੀਤੀ ਹੈ ਕਿ ਉਹ ਇਹਦੀ ਹਮਾਇਤ ਤੇ ਆਉਣ। ਅਸੀਂ ਅੱਜ ਉਹਨਾਂ ਦਾ ਧੰਨਵਾਦ ਕਰਨ ਆਏ ਸੀ। ਨਾਲ ਹੀ ਉਹਨਾਂ ਨੂੰ ਇੱਕ ਬੇਨਤੀ ਕੀਤੀ ਹੈ ਵੀ ਇੱਕ ਅਪੀਲ ਹੋਰ ਕਰੋ। ਅਸੀਂ ਹੁਣ ਤੱਕ ਇਸ ਅੰਦੋਲਨ ਨੂੰ ਸ਼ਾਂਤਮਈ ਰੱਖਿਆ ਹੈ। ਪੌਣੇ ਦੋ ਮਹੀਨੇ ਤੋਂ ਅੰਦੋਲਨ ਚੱਲਦਾ ਹੈ। ਸਾਰੇ ਰੇਲਾਂ ਬੰਦ ਨੇ, ਥਾਂ ਥਾਂ ਮਾਲ ਬੰਦ ਨੇ, ਅਸੀਂ ਅਹ, ਜਿਹੜੇ ਟੋਲ ਪਲਾਜ਼ੇ ਨੇ ਉਹ ਬੰਦ ਰੱਖੇ ਹੋਏ ਨੇ। ਸਾਰਾ ਪੀਸਫੁਲੀ ਚੱਲ ਰਿਹਾ। ਇਹ ਹੁਣ ਜਦੋਂ ਉਹਨਾਂ ਦੀ ਉਹਨਾਂ ਨੇ ਅਪੀਲ ਕੀਤੀ ਹੈ, ਇੱਕ ਸਾਡਾ ਫੈਸਲਾ ਸੀ ਵੀ ਅਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਸਟੇਜ ਸਾਂਝੀ ਨਹੀਂ ਸੀ ਕਰਦੇ ਕਿ ਉਹਨਾਂ ਦਾ ਝੰਡਾ ਨਹੀਂ ਸੀ ਲੱਗਣ ਦਿੰਦੇ, ਸਿਰਫ ਜਥੇਬੰਦੀਆਂ ਦੇ ਝੰਡੇ ਸੀ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹ ਵੀ ਅਪੀਲ ਕਰ ਦਿਓ ਵੀ ਜੇ ਉਹ ਆਉਣਗੇ ਤਾਂ ਪਹਿਲਾਂ ਵਾਂਗ ਹੀ ਨਾ ਉਹਨਾਂ ਦਾ ਝੰਡਾ ਤੇ ਨਾ ਸਟੇਜ ਸ਼ੇਅਰ ਕਰਨੀ। ਇਹ ਸਾਡਾ ਫੈਸਲਾ ਪੱਕਾ ਹੈ ਤੇ ਜੇ ਕਿਸੇ ਨੇ ਆਉਣਾ ਤਾਂ ਪੀਸਫੁਲ ਰਹਿ ਕੇ ਸਾਡੀ ਹਮਾਇਤ ਕਰੇ, ਨਹੀਂ ਸਾਨੂੰ ਆਪਣਾ ਅੰਦੋਲਨ ਆਪ ਲੜਨ ਦਿਓ। ਅਸੀਂ ਅਹ, ਇਹਨੂੰ ਵਾਇਲੈਂਟ ਕਿਸੇ ਕੀਮਤ ਤੇ ਨਹੀਂ ਹੋਣ ਦੇਣਾ। ਇਸ ਕਰਕੇ ਉਹਨਾਂ ਨੂੰ ਕਿਹਾ ਵੀ ਇੱਕ ਅਪੀਲ ਇਹ ਵੀ ਕਰੋ ਅਹ, ਲੋਕਾਂ ਨੂੰ ਵੀ ਇਸ ਅੰਦੋਲਨ ਜਿਹਨੇ ਹਮਾਇਤ ਕਰਨੀ ਹੈ ਉਹ ਸ਼ਾਂਤਮਈ ਰਹਿ ਕੇ ਹਮਾਇਤ ਕਰੇ।
ਜਿਹੜਾ ਛੱਬੀ ਤੇ ਸਤਾਈ ਦਾ ਪ੍ਰੋਗਰਾਮ ਹੈ ਜੀ, ਉੱਥੇ ਸਰਕਾਰ ਜਿਹੜਾ ਤੁਹਾਨੂੰ ਲੱਗਦਾ ਕਿ ਉਹ ਤੁਹਾਨੂੰ ਦਿੱਲੀ ਤੱਕ ਪਹੁੰਚ ਕਰਨ ਦੇ?
ਦੇਖੋ ਜੀ, ਅਸੀਂ ਬੜਾ ਸਪਸ਼ਟ ਕਹਿ ਆਏ ਹਾਂ ਸਰਕਾਰ ਨੂੰ ਮੀਟਿੰਗ 'ਚ ਵੀ ਜੇ ਤੁਸੀਂ, ਉਹਨਾਂ ਨੇ ਸਾਨੂੰ ਮਨਜ਼ੂਰੀ ਨਹੀਂ ਦਿੱਤੀ ਦਿੱਲੀ ਵਿੱਚ ਰੈਲੀ ਕਰਨ ਦੀ, ਰਾਮਲੀਲਾ ਮੈਦਾਨ ਦੀ ਮਨਜ਼ੂਰੀ ਮਿਲ ਗਈ ਸੀ, ਹੋਮ ਡਿਪਾਰਟਮੈਂਟ ਨੇ ਸਾਨੂੰ ਮਨਜ਼ੂਰੀ ਨਹੀਂ ਦਿੱਤੀ। ਬੜਾ ਸਪਸ਼ਟ ਹੈ ਵੀ ਉਹਨਾਂ ਨੇ ਸਾਨੂੰ ਉੱਥੇ ਨਹੀਂ ਜਾਣ ਦੇਣਾ। ਪਰ ਅਸੀਂ ਤੈਅ ਕਰ ਲਿਆ, ਸਾਰੇ ਦੇਸ਼ ਵਿੱਚੋਂ ਜਿਹੜੇ ਕਿਸਾਨ ਆਉਣਗੇ ਦਿੱਲੀ ਬਾਰਡਰ ਤੇ ਆਲੇ ਦੁਆਲੇ, ਉਹ ਸਾਰੇ ਇਕੱਠੇ ਹੋ ਕੇ ਦਿੱਲੀ ਨੂੰ ਬਲੌਕ ਕਰਨਗੇ ਤੇ ਪੰਜਾਬ ਨੂੰ ਜੇ ਹਰਿਆਣੇ ਤੋਂ ਦੇ ਵਿੱਚ ਐਂਟਰ ਨਹੀਂ ਕਰਨ ਦਿੱਤਾ ਜਾਊਗਾ, ਅਸੀਂ ਪੰਜਾਬ ਤੋਂ ਜਿੰਨੀਆਂ ਸੜਕਾਂ ਹਰਿਆਣੇ ਨੂੰ ਜਾਂਦੀਆਂ ਉਹ ਸਾਰੀਆਂ ਬਲੌਕ ਕਰਾਂਗੇ। ਇਹ ਸਾਡਾ ਓਪਨ ਚੈਲੰਜ ਹੈ ਸਰਕਾਰ।
ਕਿੰਨੇ ਕੁ ਚਿਰ ਚੱਲੇਗਾ ਜੀ ਇਹ ਅੰਦੋਲਨ ਤੁਹਾਡਾ ਜੀ?
ਇਹ ਇਹ ਕਹਿ ਨਹੀਂ ਸਕਦੇ। ਉਹ ਜਦੋਂ ਅਸੀਂ ਛੱਬੀ ਤਾਰੀਖ ਤੋਂ ਬੈਠ ਗਏ, ਅਣਮਿੱਥੇ ਸਮੇਂ ਤੱਕ, ਫਿਰ ਉੱਥੇ ਹੀ ਲੰਗਰ, ਉੱਥੇ ਹੀ ਦਿਨ ਰਾਤ ਬੈਠਾਂਗੇ।